ਕਾਂਗਰਸ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਜਦੋਂ ਜਦੋਂ ਸੱਤਾ ਵਿੱਚ ਆਈ ਤਾਂ ਪੰਜਾਬ ਦੀ ਖੂਬ ਲੁੱਟਮਾਰ ਕੀਤੀ। ਪੰਜਾਬ ਦੇ ਅੰਦਰ ਖੂਬ ਕਰਪਸ਼ਨ ਦਾ ਰਾਜ ਰਿਹਾ, ਭ੍ਰਿਸ਼ਟਾਚਾਰ ਦਾ ਰਾਜ ਰਿਹਾ। ਅਸੀਂ ਜਦੋਂ ਬਤੌਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਚ ਫਸਟ ਟਾਈਮ ਇਲੈਕਸ਼ਨ ਵਿਧਾਨ ਸਭਾ ਦੀ ਲੜੀ ਸੀ ਔਰ ਪਹਿਲੀ ਇਲੈਕਸ਼ਨ ਲੜਦੇ ਹੋਏ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਰੋਲ ਦਿੱਤਾ ਕਿ ਤੁਸੀਂ ਆਪੋਜੀਸ਼ਨ 'ਚ ਬੈਠ ਕੇ ਪੰਜ ਸਾਲ ਦੇਖੋ ਕਿ ਸਰਕਾਰ ਜਿਹੜੀ ਕਿਸ ਤਰ੍ਹਾਂ ਕੰਮ ਕਰਦੀ ਆ, ਔਰ ਸਰਕਾਰ ਨਿਭਾਉਣ ਦੀ ਭੂਮਿਕਾ ਜਿਹੜੀ ਆ ਉਹ ਕਾਂਗਰਸ ਪਾਰਟੀ ਕੋਲੇ ਚਲੀ ਗਈ। ਆਮ ਆਦਮੀ ਪਾਰਟੀ ਦੇ ਵੀਹ ਐਮਐਲਏ ਔਰ ਕਾਂਗਰਸ ਪਾਰਟੀ ਦੇ ਸਤੱਤਰ ਐਮਐਲਏ ਜਿਹੜੇ ਸੀ ਪੰਜਾਬ ਦੀ ਵਿਧਾਨ ਸਭਾ ਸੀ। ਬਤੌਰ ਲੀਡਰ ਆਫ ਆਪੋਜੀਸ਼ਨ ਸਾਢੇ ਤਿੰਨ ਸਾਲ ਮੇਰੇ ਵੱਲੋਂ ਭੂਮਿਕਾ ਨਿਭਾਈ ਗਈ ਔਰ ਡੇਢ ਸਾਲ ਦੂਸਰੇ ਵਿਅਕਤੀਆਂ ਨੇ ਆਪਣੀ ਉਹ ਭੂਮਿਕਾ ਨਿਭਾਈ। ਮੈਂ ਉਸ ਸਮੇਂ ਵੀ ਸਮੇਂ-ਸਮੇਂ ਸਿਰ ਕਾਂਗਰਸ ਦਾ ਭ੍ਰਿਸ਼ਟਾਚਾਰ ਦਾ ਜਿਹੜਾ ਰਾਜ ਸੀ ਉਹਨੂੰ ਉਜਾਗਰ ਕਰਦੇ ਸੀ, ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਦੱਸਦੇ ਸੀ ਕਿ ਕਿਸ ਤਰ੍ਹਾਂ ਐਸਸੀ ਐਸਟੀ ਦਾ ਸਕਾਲਰਸ਼ਿਪ ਖਾਧਾ ਗਿਆ। ਤੁਹਾਡੇ ਯਾਦ ਹੋਊਗਾ ਕਿ ਪ੍ਰੈਸ ਕਾਨਫਰੰਸ ਵੀ ਹੋਈ ਸੀ, ਬਹੁਤ ਵੱਡੇ ਪ੍ਰੋਟੈਸਟ ਹੋਏ ਸੀ ਔਰ ਪੰਜਾਬ ਦੇ ਲੱਖਾਂ ਹੀ ਜਿਹੜੇ ਵਿਦਿਆਰਥੀ ਸੀਗੇ ਜਿਹੜੇ ਡਿਗਰੀਆਂ ਲੈਣ ਤੋਂ ਵਾਂਝੇ ਰਹਿ ਗਏ ਸੀ, ਜਿਨ੍ਹਾਂ ਦਾ ਸਕਾਲਰਸ਼ਿਪ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਖਾ ਗਈ ਸੀਗੀ। ਇਹ ਪੰਜਾਬ ਦੇ ਦਲਿਤ ਲੋਕਾਂ ਨਾਲ ਵੱਡਾ ਧੋਖਾ ਕਾਂਗਰਸ ਦੇ ਰਾਜ ਦੇ ਸਮੇਂ ਜਿਹੜਾ ਹੋਇਆ ਸੀਗਾ। ਇਸ ਤੋਂ ਬਿਨਾਂ ਉਸ ਸਮੇਂ ਨੌਕਰੀਆਂ ਕਿਵੇਂ ਵੰਡੀਆਂ ਗਈਆਂ, ਆਪਣੇ ਭਾਈ ਭਤੀਜੇ ਚਾਚੇ ਤਾਇਆਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਲਾਈਆਂ ਗਈਆਂ ਔਰ ਆਮ ਜਿਹੜੇ ਲੋਕ ਸੀਗੇ ਉਹਨਾਂ ਨੂੰ ਨੌਕਰੀ ਤੱਕ ਨਹੀਂ ਮਿਲੀ। ਔਰ ਦੂਜੇ ਪਾਸੇ ਜੇ ਆਪਾਂ ਹੁਣ ਸਾਢੇ ਤਿੰਨ ਸਾਲ ਦੇ ਕਾਰਜਕਾਲ ਦੀ ਗੱਲ ਕਰੀਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਤਾਂ ਅਸੀਂ ਛਪੰਜਾ ਹਜ਼ਾਰ ਨੌਕਰੀਆਂ ਦੇ ਕੇ, ਉਹ ਵੀ ਬਿਲਕੁਲ ਔਨ ਮੈਰਿਟ ਦੇ ਉੱਤੇ, ਬਿਲਕੁਲ ਕੋਈ ਭਤੀਜਾਵਾਦ ਨਹੀਂ, ਕੋਈ ਭਾਈ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ, ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ। ਔਰ ਦੂਜੇ ਪਾਸੇ ਜਿਹੜੀਆਂ ਚੰਦ ਕੁ ਨੌਕਰੀਆਂ ਦਿੱਤੀਆਂ ਸੀ ਕਾਂਗਰਸ ਪਾਰਟੀ ਨੇ, ਉਹ ਵੀ ਤੁਹਾਨੂੰ ਪਤਾ ਹੋਊਗਾ ਕਿ ਇੱਕ ਤਾਂ ਰਵਨੀਤ ਸਿੰਘ ਬਿੱਟੂ ਦੇ ਪਰਿਵਾਰ ਸੀਗੀ, ਕਾਂਗਰਸ ਪਰਿਵਾਰ ਸੀਗੀ, ਇੱਕ ਕਾਂਗੜ ਸਾਹਿਬ ਦੇ ਪਰਿਵਾਰ ਸੀਗੀ, ਇੱਕ ਦੋ ਹੋਰ ਮਿਨਿਸਟਰ ਨੇਗੇ ਉਹਨਾਂ ਦੇ ਪਰਿਵਾਰ ਸੀ। ਯਾਨੀ ਉਸ ਸਮੇਂ ਕੈਬਨਿਟ ਜਿਹੜੀ ਆ ਇਸ ਗੱਲ ਲਈ ਬਹਿੰਦੀ ਸੀਗੀ ਕਿ ਨੌਕਰੀਆਂ ਕਿਵੇਂ ਪਰਿਵਾਰਾਂ 'ਚ ਵੰਡੀਆਂ ਜਾਣ, ਉਹ ਵੀ ਕਾਂਗਰਸ ਪਾਰਟੀ ਦੇ ਪਰਿਵਾਰਾਂ 'ਚ ਵੰਡੀਆਂ ਜਾਣ। ਪਰ ਲੇਕਿਨ ਸਾਡੀ ਜਦੋਂ ਕੈਬਨਿਟ ਬਹਿੰਦੀ ਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਮੇਰਾ ਹਰਾ ਪੈਨ ਚੱਲੂਗਾ ਤਾਂ ਪੰਜਾਬ ਦੀ ਜਵਾਨੀ ਦੇ ਲਈ ਚੱਲੂਗਾ, ਪੰਜਾਬ ਦੇ ਮੁੰਡੇ ਕੁੜੀਆਂ ਦੇ ਲਈ ਚੱਲੂਗਾ। ਇਹ ਵਾਅਦਾ ਮੇਰੇ ਯਾਦ ਆ, ਅਸੀਂ ਇਕੱਠਿਆਂ ਨੇ ਕੀਤਾ ਸੀਗਾ, ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਬਹੁਤ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ। ਔਰ ਪਹਿਲੀ ਜਿਹੜੀ ਕਾਨਫਰੰਸ, ਪਹਿਲੀ ਕੈਬਨਿਟ ਦੀ ਮੀਟਿੰਗ ਹੋਈ ਸੀ ਪੰਜਾਬ ਦੀ ਵੀਹ ਸੌ ਬਾਈ ਤੋਂ ਬਾਅਦ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ ਤੀਹ ਹਜ਼ਾਰ ਨੌਕਰੀਆਂ ਇਸ਼ਤਿਹਾਰ ਇਕੱਠਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਇਆ ਸੀਗਾ।
ਔਰ ਹੁਣ ਤੱਕ ਉਹ ਵਧਦਾ ਵਧਦਾ ਕਾਫਲਾ ਛਪੰਜਾ ਹਜ਼ਾਰ ਨੌਕਰੀਆਂ ਦਾ ਪਾਰ ਕਰ ਗਿਆ। ਮੈਂ ਐਗਜ਼ਾਮਪਲ, ਮੈਂ ਉਦਾਹਰਣ ਤਾਂ ਦੇ ਰਿਹਾ ਕਿ ਉਹਨਾਂ ਦੇ ਸਮੇਂ ਚਾਚੇ ਤਾਇਆਂ ਨੂੰ ਨੌਕਰੀਆਂ ਮਿਲਦੀਆਂ ਸੀ, ਆਪਣਿਆਂ ਨੂੰ ਨੌਕਰੀਆਂ ਮਿਲਦੀਆਂ ਸੀ, ਔਰ ਅੱਜ ਲੋਕਾਂ ਦੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਨੇਗੇ। ਕਿਉਂਕਿ ਦਸ ਦਸੰਬਰ ਵੀਹ ਸੌ ਇੱਕੀ ਨੂੰ ਤੁਹਾਡੇ ਯਾਦ ਹੋਊਗਾ, ਤੁਹਾਡੀ ਮੈਂ ਮੈਮਰੀ ਰੀਫਰੈਸ਼ ਕਰ ਰਿਹਾ ਹਾਂਗਾ, ਦਸ ਦਸੰਬਰ ਵੀਹ ਸੌ ਇੱਕੀ ਨੂੰ ਇੱਕ ਪੰਜਾਬ ਕਾਂਗਰਸ ਭਵਨ ਦੇ ਅੰਦਰ ਲੜਾਈ ਹੋਈ ਸੀ ਦੋ ਮੰਤਰੀਆਂ ਦੀ। ਦੋ ਮੰਤਰੀ ਲੜੇ ਸੀ, ਜਿਹਦੇ ਵਿੱਚ ਸੁੱਖੀ ਰੰਧਾਵਾ ਤੇ ਸ਼ਾਇਦ ਰਾਣਾ ਗੁਰਜੀਤ ਜੀ। ਦੋ ਵਿਅਕਤੀਆਂ ਨੇ ਐਲੀਗੇਸ਼ਨ ਲਾਏ ਸੀ ਕਿ ਸਾਡੇ ਟਰਾਂਸਫਰਾਂ, ਪੁਲਿਸ ਦੀਆਂ ਟਰਾਂਸਫਰਾਂ ਡਿਫਰੈਂਟ ਡਿਪਾਰਟਮੈਂਟ ਦੀਆਂ, ਉਹ ਭ੍ਰਿਸ਼ਟਾਚਾਰ ਦੇ ਨਾਲ ਹੁੰਦੀਆਂ ਨੇਗੀਆਂ।